ਵੀ ਹੁਣੇ ਹੁਣੇ ਹੀ ਇੱਕ ਪੋਸਟ ਪਾਈ ਸੀ, ਵੀਡੀਓ ਪਾਈ ਸੀ ਵੀ ਪੰਜਾਬ ਦੇ ਮੌਸਮ ਦਾ ਜਿਹੜਾ ਹਾਲ ਹੈ। ਤੇ ਆਹ ਦੇਖੋ, ਹੁਣੇ ਹੀ ਮੀਂਹ ਵਸਣ ਵੀ ਲੱਗ ਗਿਆ। ਆਹ ਤੇ ਮੋਗੇ, ਪੰਜਾਬ ਦੇ ਮੋਗੇ ਏਰੀਏ ਦੇ ਵਿੱਚ ਮੀਂਹ ਜਿਹੜਾ ਇਹ ਪੈ ਰਿਹਾ। ਤੇ ਦੱਸਿਓ ਫਿਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਮੋਗਾ ਜ਼ਿਲ੍ਹਾ ਦੇ ਵਿੱਚ ਤਾਂ ਮੀਂਹ ਪੈ ਰਿਹਾ ਇਹ। ਆਹ ਦੇਖੋ, ਮੀਂਹ ਹਾਰੇ ਬਣੇ ਪਏ ਆ। ਬਸ ਇੱਕ ਰਫਤਾਰ ਦੀ ਤਾਂ ਵੈਸੇ ਚੱਲੀ ਜਾਂਦਾ ਵਾ। ਤੇ ਬੱਦਲ ਤੁਸੀਂ ਦੇਖ ਸਕਦੇ ਹੋ ਕਿੰਨੇ ਕਾਲੇ ਤੇ ਘਣੇ ਬੱਦਲ ਹੋਏ ਪਏ ਆ। ਸਿਰਾ ਕੰਮ ਲੱਗਿਆ ਵਾ ਪੂਰਾ। ਥੋੜਾ ਜਿਹਾ ਇੱਥੋਂ ਦਿਖਾ ਦਈਏ ਕਿਉਂ। ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ ਆ ਇੱਥੋਂ ਦੇਖ ਰਿਹਾ ਨਾ ਮੀਂਹ ਕਿੰਨਾ ਪੈਂਦਾ ਵਾ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਮਾੜੀ ਜਿਹੀ ਮੌਸਮ ਦੀ ਜਾਣਕਾਰੀ ਦੇਣੀ ਸੀਗੀ ਤੇ।